ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਜਾਫਰ ਅਲੀ ਜੀ ਇੱਥੇ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਅਮਰੀਕ, ਸੁਣਾ ਦਿਓ ਜੀ ਕੋਈ ਗੱਲ ਜਦ ਤੱਕ ਇਹ ਕਲੀਅਰ ਹੁੰਦਾ ਹੈ। ਜਿਹੜੇ ਜਿਹੜੇ ਕਹਿੰਦੇ ਵੀ ਅੱਜ ਸੁਰਖਪੁਰੀਏ ਯੋਧੇ ਨੇ ਵੀ ਗੱਲ ਸਿਰੇ ਲਾ ਕੇ ਇੱਕ ਵਾਰ ਤਾੜੀ ਮਾਰ ਲਓ ਜ਼ੋਰਦਾਰ। ਯੋਧਾ ਵੀ ਅਜੇ ਟਾਈਮ ਦਾ ਵੱਡਾ ਸਟਾਰ।
ਦਿਲਬਰ ਖਾਨ ਮੁਬਾਰਕਪੁਰ ਚੀਮਾ, ਸਾਡੇ ਸੰਦੌੜ ਮਾਰਕੀਟ ਕਮੇਟੀ ਦੇ ਚੇਅਰਮੈਨ ਚਰਨਜੀਤ ਸਿੰਘ ਮਾਨ ਜੀ ਕੋਠਾਲਾ, ਉਹਨਾਂ ਦੇ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੁਹੰਮਦ ਆਸਰਫ ਅਬਦੁੱਲਾ ਜੀ, ਉਹਨਾਂ ਦੇ ਨਾਲ ਸਾਡੇ ਟਰੱਕ ਯੂਨੀਅਨ ਸੰਦੌੜ।
ਗੋਸ਼ੋ ਨੇ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਗੋਸ਼ਾ ਨੇ ਵੱਧ ਕੇ kabbadi ਪਾਈ ਹੋਈ ਹੈ। ਸਾਹਮਣੇ ਚਾਰ ਖਿਡਾਰਨਾਂ ਖੜੀਆਂ ਨੇ। ਫੇਰ ਚੰਨੋ ਨੂੰ ਟੱਚ ਮਾਰਿਆ ਤੇ ਆਹ ਚੰਨੋ ਹੈ 8 ਨੰਬਰ ਜਰਸੀ ਦੇ ਵਿੱਚ। ਜੀ ਕੀ ਫੈਸਲੇ ਕਰਨਗੇ ਸਤਿਗੁਰ ਝਨੇੜੀ ਜੀ, ਕੀ ਫੈਸਲੇ ਕਰਨਗੇ ਵੀ ਪੁਆਇੰਟ ਕਿੱਧਰ ਹੈ, ਗੋਸ਼ੋ ਦਾ ਜਾਂ ਚੰਨੋ ਦਾ? ਪੁਆਇੰਟ ਗੋਸ਼ੋ ਆਪਣੀ ਟੀਮ ਦੇ ਹਿੱਸੇ ਦੇ ਅੰਦਰ ਜੋੜ ਗਈ ਹੈ। ਮੇਰੇ ਪੰਜਾਬੀ ਵੀਰਿਓ, ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਹੈ ਵੀ ਮਾੜੇ ਕੰਮਾਂ ਤੋਂ ਬਚਾ ਕੇ ਜੋ ਸਰੀਰ ਰੱਖਦੇ ਉਹੀ ਮਾਰਦੇ ਨੇ।
ਖੁਸ਼ ਹੋ ਸਾਰੇ? ਸਾਰੇ ਖੁਸ਼ ਹੋ ਬਾਈ? ਆਹ ਸਵਾਦ ਆ ਗਿਆ ਲక్ష్ਮਣ, ਲక్ష్ਮਣ ਸਵਾਦ ਮਾਰਿਆ, ਸਵਾਦ ਆ ਗਿਆ ਤੇ ਅੱਜ ਸੱਚ ਬੋਲਣ ਦਾ ਵੀ ਆ ਗਿਆ। ਹਾਂ, ਸੈੱਟ ਲਾਓ ਜੀ ਦੜਬੇ ਵਾਲਿਓ।
ਗੜਵੇ ਦੀ ਟੀਮ ਜਿਹੜੀ ਜਲਦੀ ਸੈੱਟ ਲਾਵੇ, ਇੱਕ ਕੌਡੀ ਪੈਣੀ ਹੈ। ਸਾਡੇ ਪੂਰੇ ਪ੍ਰਬੰਧਕ ਵੀਰ ਜਿਨ੍ਹਾਂ ਨੇ ਰਲ ਮਿਲ ਕੇ ਸਾਡੇ ਐਮਐਲਏ ਸਾਹਿਬ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ ਤੇ ਉਹਨਾਂ ਦੇ
ਜਨਾਬ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ ਟੀਮਾਂ ਨਾਲ ਇੰਟਰੋਡਕਸ਼ਨ ਕਰ ਰਹੇ ਨੇ, ਉਹਨਾਂ ਦਾ ਸਾਥ ਦੇ ਰਹੇ ਨੇ ਅਬਦੁਲ ਲਤੀਫ ਪੱਪੂ ਜੀ, ਜੋ ਕਿ ਐਮਐਲਏ ਸਾਹਿਬ ਦੇ ਛੋਟੇ ਵੀਰ ਨੇ। ਉਹਨਾਂ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਮੁਹੰਮਦ ਅਸ਼ਰਫ ਅਬਦੁੱਲਾ ਜੀ, ਉਹਨਾਂ ਨਾਲ ਸਾਡੇ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਾਫਰ ਅਲੀ ਜੀ ਸਿੰਘ ਵਾਲਾ ਜੀ, ਉਹਨਾਂ ਨਾਲ ਸਾਡੇ ਸੰਦੌੜ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਮਾਨ ਕੋਠਾਲਾ ਜੀ, ਉਹਨਾਂ ਨਾਲ ਚਰਨਜੀਤ ਸਿੰਘ ਚੀਮਾ ਜੀ, ਜੋ ਸਾਡੇ ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਦਰਸ਼ਨ ਸਿੰਘ ਦਰਦੀ ਜੀ। ਇਹਨਾਂ ਤੋਂ ਇਲਾਵਾ ਸਾਡੇ ਮੁਬਾਰਕਪੁਰ ਤੋਂ
ਇਧਰ ਖਿਡਾਰੀਆਂ ਦੇ ਨਾਲ ਜਿਹੜੀ ਜਾਣ ਪਹਿਚਾਣ ਕੀਤੀ ਜਾ ਰਹੀ ਹੈ, ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਹੈ।
ਉਹਨਾਂ ਦੇ ਨਾਲ ਮਨਜੀਤ ਸਿੰਘ ਕਲਿਆਣ, ਸਰਪੰਚ ਪਿੰਡ ਕਲਿਆਣ ਦੇ।
ਪਿਆਰ ਸਾਡੇ ਵੱਡੇ ਵੀਰ ਜੀ ਨਾਲ।
ਸਾਡੀ ਸਮੁੱਚੀ ਪ੍ਰਬੰਧਕ ਕਮੇਟੀ, ਲਛਮਣ ਸਰਾਜ ਠੇਕੇਦਾਰ ਫਰੀਦਪੁਰ, ਸਤਨਾਮ ਬੜੈਚ, ਬਾਬੂ ਪ੍ਰਧਾਨ ਜੀ, ਦੀਪੂ ਵਰਨਾ ਸਾਡਾ ਵੀਰ, ਸ਼ਾਹਿਦ ਕੇ ਟਰੱਕ ਪ੍ਰਿੰਟਿੰਗ ਗਿੱਲ ਉੱਠੋ ਕੀ, ਹਰਦੀਪ ਧਾਲੀਵਾਲ ਜੀ ਵਿੱਚ। ਸਾਹਮਣੇ ਚਾਰ ਖਿਡਾਰਨਾਂ ਖੜੀਆਂ ਨੇ। ਆਹ ਨਕੋਦਰ ਦੀ ਖੇਡਦੀ ਨਜ਼ਰ ਆ ਰਹੀ ਹੈ। ਆ ਚੰਨੋ ਹੈ ਮੇਰੇ ਪੰਜਾਬੀ ਵੀਰੋ, ਆ 8 ਨੰਬਰ ਜਰਸੀ ਦੇ ਵਿੱਚ ਆ ਚੰਨੋ ਹੈ। ਦਰਸ਼ਕ ਕਹਿੰਦੇ ਆ ਟੱਕਰ ਵੇਖਣ ਵਾਲੀ ਹੈ।
ਚੰਨੋ, ਚੰਨੋ,
ਚੰਨੋ, ਚੰਨੋ, ਚੰਨੋ, ਚੰਨੋ, ਚੰਨੋ। ਇਹ ਚੰਨੋ ਹੈ ਜਿਹੜੀ ਹੁਣ ਜੱਫਾ ਲਾਉਣ ਦੀ ਕਰਦੀ ਹੋਈ ਟਰਾਈ, ਪਰ ਪੁਆਇੰਟ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ, 2 ਸਕਿੰਟ ਪਹਿਲਾਂ ਹੀ।
ਇਹ ਚੱਪਾ ਚੱਪਾ ਫਾਈਨਲ ਮੈਚ ਦੀਆਂ ਦੋਨੋਂ ਟੀਮਾਂ।
ਫਾਈਨਲ ਮੈਚ ਦੀਆਂ ਦੋਨੋਂ ਟੀਮਾਂ, ਮਹਿਮਦਵਾਲ ਤੇ ਹਾਕਮ ਵਾਲਾ ਦੀਆਂ ਟੀਮਾਂ ਜਲਦੀ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਅਗਲੀ kabbadi ਫੇਰ ਪਈ ਹੋਈ ਹੈ। ਦਰਸ਼ਕ ਕਹਿੰਦੇ ਜੱਫਾ ਫੇਰ ਪੀਤੂ ਦਾ ਵੇਖਣਾ ਹੈ, ਪਰ ਆ ਖੁਸ਼ ਖੇਡ ਮੈਦਾਨ ਦੇ ਵਿੱਚ ਕਰਦੀ ਹੋਈ ਟਰਾਈ, ਪੁਆਇੰਟ ਕਿੱਧਰ ਜਾਵੇਗਾ? ਆਹ ਵੇਖੋ, ਗੱਲਾਂ ਸਮੇਂ ਦੀਆਂ ਹੋਣੀਆਂ ਨੇ, ਸੁਣ ਲਾ, ਸਮੇਂ ਦੀਆਂ ਹੋਣੀਆਂ ਨੇ।
ਆਹ ਗੱਲਾਂ ਸਮੇਂ ਦੀਆਂ ਹੋਣੀਆਂ, ਗੱਲਾਂ ਸਮੇਂ ਦੀਆਂ ਹੋਣੀਆਂ।
ਇਹ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਤੋਂ ਆਈ ਹੋਈ ਆ, ਮਾਨਸੇ ਵਾਲੀ ਆਈ ਹੋਈ ਆ ਗੱਭਰੂ ਮੁਟਿਆਰ, ਕਰਦੀ ਹੋਈ ਟਰਾਈ, ਪਰ ਪੁਆਇੰਟ ਧਾਵੀ।
ਪੰਜ ਨੌ ਰਾਣੀ, ਜਿਹੜੇ ਭਰਾਵਾਂ ਨੇ ਕਹਿੰਦੇ ਅੱਜ ਦੋ ਮੋਟਰਸਾਈਕਲ ਸਪਾਂਸਰ ਕੀਤੇ ਆ। ਇਧਰ ਅਗਲੀ kabbadi ਪਾਉਣ ਦੇ ਲਈ ਖਿਡਾਰਨ ਕਹਿੰਦੇ ਫਿਰ ਮੈਦਾਨ ਦੇ ਵਿੱਚ ਵਧੀ ਹੋਈ ਹੈ। ਆਹ ਦੂਸਰੇ ਪਾਸੇ 3 ਨੰਬਰ ਦੀ ਕਿੱਟ ਦੇ ਵਿੱਚ ਕਹਿੰਦੇ ਖਿਡਾਰਨ ਨੇ ਕੀਤੀ ਹੋਈ ਕਮਾਲ। ਆਹ ਲੱਗਿਆ ਹੋਇਆ ਜ਼ੋਰ, ਜ਼ੋਰ, ਜ਼ੋਰ।
ਜ਼ੋਰ ਬੇਸ਼ਰਮ, ਜ਼ੋਰ ਬੇਸ਼ਰਮ ਹੁੰਦਾ ਹੈ। ਟਵਿੰਕਲ kabbadi ਪਾ ਰਹੀ ਹੈ ਤੇ ਇੱਧਰ ਜਾਫੀ ਖਿਡਾਰਨ ਮੁਟਿਆਰ ਬਹੁਤ ਟੌਪ ਦਾ ਜੱਫਾ 3 ਨੰਬਰ ਜਰਸੀ ਦੇ ਅੰਦਰ। ਨਾਂ ਦੱਸਿਓ ਜੀ ਕੀ ਹੈ ਇਹਦਾ? ਲਵਲੀ, ਲਵਲੀ ਹੈ। ਖਿਡਾਰਨ ਜੀ ਨੇ ਹੁਣ ਜੱਫਾ ਲਾ ਕੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਦਾ ਜਿਹੜਾ ਪੰਜਵਾਂ kabbadi cup ਕਰਾ ਰਹੇ ਹੋ, ਇਹ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪੰਜਵਾਂ kabbadi cup ਹੋਇਆ ਹੈ, ਪਹਿਲਾਂ ਤਾਂ ਅਸੀਂ ਇਹ ਜਿਹੜਾ ਕੱਪ ਹੈ ਪੰਜਵਾਂ, ਹਰਦੀਪ ਸਿੰਘ ਦੀਪਾ ਝੁੰਦਾਂ ਤੋਂ ਪ੍ਰਧਾਨ ਜੀ ਸਰਪ੍ਰਸਤੀ ਅਤੇ ਸਾਰੇ ਕਲੱਬ ਮੈਂਬਰਾਂ ਦੀ ਸਹਿਯੋਗ ਨਾਲ ਇਹ ਸਫਲ ਹੋ ਗਿਆ ਅਤੇ ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਹੈ, ਜਿਨ੍ਹਾਂ ਕਰਕੇ ਹਰ ਬੰਦੇ ਨੂੰ ਆਉਣ ਜਾਣ 'ਚ ਆਸਾਨੀ ਹੋਈ ਹੈ। ਔਰ ਹਰ ਕੱਪ 'ਚ ਜਿਹੜਾ ਕਰਾਊਡ ਆ ਸਾਡਾ ਹਰ ਕੱਪ ਨਾਲੋਂ ਵੱਧ ਕੇ ਹੁੰਦਾ ਹੈ। ਜਿਹੜਾ ਇਸ ਵਾਰ ਕਰਾਊਡ ਹੋਇਆ ਉਹ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਹੋਇਆ ਤੇ ਆਮ ਪਬਲਿਕ ਸਾਰੇ ਜਿਹੜੇ ਪਲੇਅਰ ਆਏ ਨੇ, ਉਹ ਇੰਡੀਆ ਦੇ ਮੰਨੇ ਪਰਮੰਨੇ ਪਲੇਅਰ ਨੇ। ਉਹਨਾਂ ਨੂੰ ਦੇਖਣ ਵਾਸਤੇ ਜਿਹੜੇ ਲੋਕ ਨੇ ਉਹ ਬਹੁਤ ਦੂਰੋਂ ਦੂਰੋਂ ਆਏ ਨੇ। ਅਸੀਂ ਸਾਰੇ ਕਲੱਬ ਮੈਂਬਰਾਂ ਦਾ ਤੇ ਪ੍ਰੈਸ ਵਾਲਿਆਂ ਦਾ ਵੀ, ਜਿਨ੍ਹਾਂ ਨੇ ਸਾਡਾ ਸਾਰਾ ਕਵਰ ਕੀਤਾ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਬਾਈ, ਜਿਹੜਾ ਕਿਸ ਨੂੰ ਇਸ ਵਾਰ ਦਾ ਜਿਹੜਾ kabbadi cup ਆ ਸਮਰਪਿਤ ਕੀਤਾ ਗਿਆ?
ਇਹ ਨਵਾਬ ਸ਼ੇਰ ਮੁਹੰਮਦ ਖਾਨ ਦੀ ਯਾਦ ਦੇ ਵਿੱਚ ਅਸੀਂ ਕਰਵਾਇਆ ਹੈ ਅਤੇ ਉਹਨਾਂ ਨੂੰ ਸਮਰਪਿਤ ਕੀਤਾ ਹੈ।
ਇਹ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਇਹ ਨੌਜਵਾਨਾਂ ਨੂੰ ਸੇਧ ਇਹ ਦਿੰਦੇ ਹਾਂ ਅਸੀਂ ਕਿ ਨਸ਼ਿਆਂ ਵੱਲੋਂ ਹਟ ਕੇ ਇਹ ਉਹ ਖੇਡਾਂ ਵੱਲ ਪ੍ਰੇਰਿਤ ਕਰਨ ਅਤੇ ਪੰਜਾਬ ਸਰਕਾਰ ਦਾ ਵੀ ਇਹੀ ਉਪਰਾਲਾ ਹੈ ਕਿ ਉਹ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ। ਅਸੀਂ ਉਹੀ ਲਾਈਨ ਤੇ ਅੱਗੇ ਚੱਲ ਰਹੇ ਹਾਂ।